Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਕੈਬਨਿਟ ਮੰਤਰੀ Aman arora ਸਮੇਤ ਨੌ ਵਿਅਕਤੀਆਂ ਨੂੰ ਸੁਨਾਮ ਦੀ ਅਦਾਲਤ ਨੇ ਦੋ ਦੋ ਸਾਲ ਦੀ ਸਜ਼ਾ ਸੁਣਾਈ ਹੈ। ਕਾਂਗਰਸ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਸਾਬਕਾ ਚੇਅਰਮੈਨ ਰਜਿੰਦਰ ਸਿੰਘ ਰਾਜਾ ਵੀ ਸਜ਼ਾ ਭੁਗਤਣ ਵਾਲਿਆਂ ਵਿੱਚ ਸ਼ਾਮਿਲ ਹਨ, ਜਦਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਕੈਬਨਿਟ ਮੰਤਰੀ Aman arora ਦੇ ਜੀਜੇ ਰਜਿੰਦਰ ਦੀਪਾ ਨੇ ਕਰੀਬ ਪੰਦਰਾਂ ਸਾਲ ਪਹਿਲਾਂ ਦੋ ਹਜ਼ਾਰ ਅੱਠ ਵਿੱਚ ਅਦਾਲਤ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਸ਼ਿਕਾਇਤ ਵਿੱਚ ਦੀਪਾ ਨੇ ਦੋਸ਼ ਲਾਇਆ ਸੀ ਕਿ Aman arora ਤੇ ਉਸਦੇ ਸਾਥੀਆਂ ਨੇ ਉਸਦੇ ਘਰ ਵਿੱਚ ਦਾਖਲ ਹੋ ਕੇ ਉਸ ਤੇ ਹਮਲਾ ਕੀਤਾ ਸੀ। ਉਸ ਸਮੇਂ Aman arora ਅਤੇ ਰਜਿੰਦਰ ਦੀਪਾ ਦੋਵੇਂ ਕਾਂਗਰਸ ਵਿੱਚ ਸਨ। ਦੋਵਾਂ ਵਿਚਾਲੇ ਸਿਆਸੀ ਖਿੱਚੋਤਾਣ ਸਿਖਰਾਂ ਤੇ ਸੀ ਅਤੇ ਦੋਵੇਂ ਆਗੂਆਂ ਦੇ ਘਰ ਸੁਨਾਮ ਵਿੱਚ ਇੱਕ ਦੂਜੇ ਦੇ ਬਿਲਕੁਲ ਉਲਟ ਹਨ। ਹੁਣ ਦੋਵੇਂ ਨੇਤਾ ਕਾਂਗਰਸ ਛੱਡ ਚੁੱਕੇ ਹਨ। ਇਸ ਸਮੇਂ Aman arora aam aadmi party ਦੇ ਸੀਨੀਅਰ ਆਗੂ ਅਤੇ ਕੈਬਨਿਟ ਮੰਤਰੀ ਹਨ, ਜਦਕਿ ਰਜਿੰਦਰ ਦੀਪਾ ਅਕਾਲੀ ਦਲ ਦੇ ਜਨਰਲ ਸਕੱਤਰ ਹਨ। ਅਤੇ ਹੁਣ ਸੁਨਾਮ ਦੀ ਅਦਾਲਤ ਨੇ ਪੰਜਾਬ ਦੇ ਕੈਬਨਿਟ ਮੰਤਰੀ Aman arora ਨੂੰ ਦੋ ਸਾਲ ਦੀ ਸਜ਼ਾ ਸੁਣਾ ਦਿੱਤੀ ਹੈ ਅਤੇ ਉਹਨਾਂ ਦੇ ਧਾਰਾ ਚਾਰ ਸੌ ਬਵੰਜਾ ਤਹਿਤ ਦੋ ਸਾਲ ਦੀ ਸਜ਼ਾ, ਪੰਜ ਹਜ਼ਾਰ ਰੁਪਏ ਜੁਰਮਾਨਾ ਅਤੇ ਧਾਰਾ ਤਿੰਨ ਸੌ ਤੇਈ ਅਤੇ ਇੱਕ ਸੌ ਉਣੰਜਾ ਤਹਿਤ ਇੱਕ ਸਾਲ ਦੀ ਸਜ਼ਾ ਤੇ ਇੱਕ ਹਜ਼ਾਰ ਰੁਪਏ ਜੁਰਮਾਨਾ ਅਤੇ ਧਾਰਾ ਇੱਕ ਸੌ ਅਠਤਾਲੀ ਤਹਿਤ ਦੋ ਸਾਲ ਸਜ਼ਾ ਤੇ ਚਾਰ ਹਜ਼ਾਰ ਰੁਪਏ ਜੁਰਮਾਨਾ। ਸਾਰੀਆਂ ਸਜ਼ਾਵਾਂ ਇੱਕ ਨਾਲ ਚੱਲਣਗੀਆਂ।
ਜੋ ਫੈਸਲਾ ਆਇਆ ਹੈ, ਅਦਾਲਤ ਨੇ ਚਾਰ ਸੌ ਬਵੰਜਾ ਆਈਪੀਸੀ ਸਾਰੇ ਅਕਿਊਜ਼ ਨੂੰ ਦੋ ਦੋ ਸਾਲ ਦੀ ਸਜ਼ਾ ਕੀਤੀ ਹੈ, ਨਾਲ ਜੁਰਮਾਨਾ ਕੀਤਾ ਜੀ ਇੱਕ ਹਜ਼ਾਰ ਰੁਪਏ।
ਆਵਾਜ਼ ਆ ਰਹੀ ਹੈ? ਕਿੰਨੇ ਲੋਕ ਸੀ?
ਇਹ 'ਚ ਨੌ ਬੰਦੇ ਸੀ, ਇੱਕ ਬੰਦੇ ਇੱਕ ਅਕਿਊਜ਼ ਦੀ ਡੈਥ ਹੋ ਚੁੱਕੀ।
ਕੀ ਕੇਸ ਕੀ ਸੀ?
ਕੇਸ ਇਹ ਸੀ, ਰਜਿੰਦਰ ਦੀਪਾ ਜੀ ਵੱਲੋਂ ਕੰਪਲੇਂਟ ਪਾਈ ਗਈ ਸੀ ਵੀ ਮੇਰੇ ਘਰ ਵੜ ਕੇ ਮੇਰੇ ਉੱਪਰ ਅਟੈਕ ਕੀਤਾ ਗਿਆ, ਤਾਂ ਚਾਰ ਸੌ ਬਵੰਜਾ ਆਈਪੀਸੀ ਤਹਿਤ ਇਹ ਉਰੇ ਕੰਪਲੇਂਟ ਪਾਈ ਸੀ ਰਜਿੰਦਰ ਦੀਪਾ ਜੀ ਨੇ, ਜਿਸ ਸਾਰੇ ਅਕਿਊਜ਼ ਨੂੰ ਸੰਮਨ ਕੀਤਾ ਗਿਆ ਸੀ ਤੇ ਅੱਜ ਜੱਜ ਸਾਹਿਬ ਨੇ ਫੈਸਲਾ ਕਰਦੇ ਸਾਰੇ ਅਕਿਊਜ਼ ਨੂੰ ਦੋਸ਼ੀ ਕਰਾਰ ਦੇ ਕੇ ਦੋ ਦੋ ਸਾਲ ਦੀ ਇਹਨਾਂ ਨੂੰ ਸਜ਼ਾ।
ਕਿੰਨੇ ਸਾਲ ਚੱਲਿਆ ਕੇਸ ਇਹ?
ਇਹ ਦੋ ਹਜ਼ਾਰ ਅੱਠ ਦੀ ਇਨਸੀਡੈਂਟ ਹੈ, ਦੋ ਹਜ਼ਾਰ ਅੱਠ ਦੀ ਕੰਪਲੇਂਟ ਹੈ ਇਹ।
ਅੱਠ।
ਇਹ ਸਮਝ ਲਓ ਪੰਦਰਾਂ ਸਾਲ ਬਾਅਦ ਅੱਜ ਫੈਸਲਾ ਆਇਆ ਹੈ।
ਪਰਮਾਤਮਾ ਦਾ ਉਹਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਇਹ ਸਭ ਨੂੰ ਪਤਾ ਹੈ ਕਿ ਅੱਜ ਤੋਂ ਪੰਦਰਾਂ ਸਾਲਾਂ ਪਹਿਲਾਂ ਮੇਰੇ ਘਰ ਦੇ ਵਿੱਚ Aman arora ਤੇ ਉਹਨਾਂ ਦੇ ਸਾਥੀ ਘਰ 'ਚ ਵੜ ਕੇ ਕਬਜ਼ੇ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਜੋ ਮੇਰੇ ਸੱਟਾਂ ਮਾਰੀਆਂ, ਔਰ ਉਸ ਤੋਂ ਬਾਅਦ ਪੁਲਿਸ ਤੇ ਵੀ ਇੰਨਾ ਪ੍ਰੈਸ਼ਰ ਪਾ ਕੇ ਮੇਰੀ ਕੰਪਲੇਂਟ ਵੀ ਨਹੀਂ ਦਰਜ ਕੀਤੀ ਗਈ, ਕ੍ਰੋਸ ਕੇਸ ਵੀ ਨਹੀਂ ਕੀਤਾ ਗਿਆ। ਹਾਰ ਕੇ ਮੈਨੂੰ ਕੋਰਟ ਦਾ ਆਸਰਾ ਲੈਣਾ ਪਿਆ ਔਰ ਮੈਨੂੰ ਇੱਥੇ ਪ੍ਰਾਈਵੇਟ ਕੰਪਲੇਂਟ ਦੇਣੀ ਪਈ, ਔਰ ਉਸ ਤੇ ਸੁਣਵਾਈ ਹੁੰਦੀ ਹੁੰਦੀ ਅੱਜ ਪੰਦਰਾਂ ਸਾਲਾਂ ਬਾਅਦ ਮਾਨਯੋਗ ਅਦਾਲਤ ਨੇ, ਜੋਹਲ ਸਾਹਿਬ ਦੀ ਅਦਾਲਤ ਨੇ ਅੱਜ ਮੁਜਰਮਾਂ ਨੂੰ ਸਜ਼ਾ ਸਜ਼ਾਈ ਸੁਣਾਈ ਹੈ ਔਰ ਚਾਰ ਸੌ ਬਵੰਜਾ ਚ ਦੋ ਸਾਲ ਔਰ ਤਿੰਨ ਸੌ ਤੇਈ ਚ ਇੱਕ ਸਾਲ ਉਹਨਾਂ ਨੂੰ ਸਜ਼ਾ ਸੁਣਾਈ ਹੈ, ਜਿੰਨੇ ਵੀ ਨੌ ਮੁਲਜ਼ਮ ਹੈ।